ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਦਿੱਲੀ ਬਾਰੇ ਕਈਆਂ ਨੇ ਵੇਖਿਆ ਹੋਊ, ਕਈਆਂ ਨੇ ਸੁਣਿਆ ਹੋਊਗਾ। ਸੁਰਤ ਦੇ ਵਿੱਚ ਲਿਆਓ ਦਿੱਲੀ। ਜਿਨ੍ਹਾਂ ਨੇ ਚਾਂਦਨੀ ਚੌਕ ਦੇ ਦਰਸ਼ਨ ਕੀਤੇ ਨੇ, ਗੁਰਦੁਆਰਾ ਸਾਹਿਬ ਜਿੱਥੇ ਸੁਸ਼ੋਭਿਤ ਹੈ, ਜੇ ਭਾਵੇਂ ਟੀਵੀ 'ਚ ਦੇਖਿਆ, ਭਾਵੇਂ ਫੋਟੋ 'ਚ ਦੇਖਿਆ, ਭਾਵੇਂ ਅਸਲ 'ਚ ਦੇਖਿਆ, ਉਹ ਲਿਆਓ ਸੁਰਤ ਦੇ ਵਿੱਚ। ਜਾਂ ਲਾਲ ਕਿਲ੍ਹਾ ਤਾਂ ਸਭ ਨੂੰ ਧਿਆਨ 'ਚ ਹੋਊਗਾ ਨਾ, Red Fort of Delhi. Kindly imagine the view of Red Fort of Delhi. In the front of the Red Fort, silence is necessary, my dear students. Some of the students are making noise. ਜਦੋਂ 90% ਸਟੂਡੈਂਟਸ ਸਾਇਲੈਂਸ ਹੋਣ, ਉਦੋਂ ਥੋੜ੍ਹੀ ਜਿਹੀ ਵੀ ਜਿਹੜੀ ਹੈ ਨੋਇਜ਼, ਉਹ ਡਿਸਟਰਬੈਂਸ ਕ੍ਰੀਏਟ ਕਰਦੀ ਹੈ ਜੀ। ਸੋ ਅੱਜ ਮੈਂ ਉਹ ਤੁਹਾਡੀ ਸੁਰਤ ਉੱਥੇ ਕਿਉਂ ਲੈ ਕੇ ਜਾ ਰਿਹਾ, ਅੱਜ ਤੁਹਾਨੂੰ ਖਾਸ ਕਿਉਂ ਦੱਸ ਰਹੇ ਹਾਂ, ਕਿਉਂਕਿ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪਿਆਰੇ ਗੁਰਸਿੱਖਾਂ ਦਾ ਸ਼ਹੀਦੀ ਦਿਵਸ ਹੈ। ਇੱਕ ਵਾਰੀ ਤਾਂ ਆਪਾਂ ਉਹਨਾਂ ਮਹਾਨ ਗੁਰਸਿੱਖਾਂ ਨੂੰ ਯਾਦ ਕਰਦੇ ਹਾਂ। ਪਹਿਲਾਂ ਮੈਂ ਬੋਲੂੰਗਾ, ਉਸ ਤੋਂ ਬਾਅਦ ਤੁਸੀਂ ਬੋਲਣਾ। ਧੰਨ ਹੈ, ਧੰਨ ਹੈ, ਧੰਨ ਹੈ ਭਾਈ ਮਤੀ ਦਾਸ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਭਾਈ ਸਤੀ ਦਾਸ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਭਾਈ ਦਿਆਲ ਦਾਸ ਜੀ, ਧੰਨ ਹੈ। ਸੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਪਿਆਰੇ ਗੁਰਸਿੱਖ ਤਿੰਨਾਂ ਨੂੰ ਮੁਗਲ ਹਾਕਮਾਂ ਨੇ ਕੈਦ ਕਰਕੇ ਦਿੱਲੀ ਦੇ ਉਸ ਚਾਂਦਨੀ ਚੌਂਕ ਦੇ ਵਿੱਚ ਸ਼ਰੇ ਬਾਜ਼ਾਰ, ਯਾਨੀ ਕਿ ਆਮ ਪਬਲਿਕ ਦੇ ਸਾਹਮਣੇ ਪਿੰਜਰਿਆਂ ਦੇ ਵਿੱਚ ਕੈਦ ਕੀਤਾ, ਪਿੰਜਰਿਆਂ ਦੇ ਵਿੱਚ। ਅੱਜ ਦੇ ਦਿਨ ਬਹੁਤ ਹੀ ਜ਼ਾਲਮਾਨਾ ਤਰੀਕੇ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਗੁਨਾਹ ਉਹਨਾਂ ਦਾ ਕੀ ਸੀ? ਉਹਨਾਂ ਦਾ ਗੁਨਾਹ ਸਿਰਫ ਇੰਨਾ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਹਿੰਦੂ ਧਰਮ ਨੂੰ ਖਤਮ ਨਹੀਂ ਹੋਣ ਦੇਣਾ। ਬਸ ਇੰਨਾ ਗੁਨਾਹ ਸੀ, ਹੋਰ ਕੁਛ ਨਹੀਂ। ਹਿੰਦੂ ਧਰਮ ਦੀ ਢਾਲ ਬਣ ਕੇ ਖੜ ਗਏ, ਢਾਲ ਯਾਨੀ ਕਿ ਪ੍ਰੋਟੈਕਟਿਵ ਲੇਅਰ ਹੈ ਨਾ, ਬਣ ਕੇ ਖੜ ਗਏ ਉਹ ਤਿੰਨੇ ਗੁਰਸਿੱਖ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਹੁਣ ਗੁਰਸਿੱਖਾਂ ਨੂੰ ਪਹਿਲਾਂ ਸ਼ਹੀਦ ਕਿਉਂ ਕੀਤਾ? ਦੇਖੋ ਧਿਆਨ ਨਾਲ ਬੱਚਿਓ, ਮਾਤਾ ਪਿਤਾ ਦੀ ਜਾਨ ਜਿਹੜੀ ਹੁੰਦੀ ਨਾ ਆਪਣੇ ਬੱਚਿਆਂ ਦੇ ਵਿੱਚ ਹੁੰਦੀ ਹੈ। ਦੇਖੋ, ਤੁਹਾਡੇ ਮਾਤਾ ਪਿਤਾ ਨੂੰ ਤੁਹਾਡੇ ਨਾਲ ਬੇਹੱਦ ਜ਼ਿਆਦਾ ਪਿਆਰ ਹੈ, ਆਪਣੀ ਜਾਨ ਦੇ ਨਾਲੋਂ ਵੀ ਵੱਧ ਪਿਆਰ ਤੁਹਾਨੂੰ ਕਰਦੇ ਆ। ਮਾੜੀ ਜਿਹੀ ਤੁਹਾਡੇ ਸੱਟ ਲੱਗ ਜੇ ਨਾ, ਮਾੜਾ ਜਿਹਾ ਵੀ ਤੁਹਾਨੂੰ ਦੁੱਖ ਹੋਵੇ ਤੇ ਉਹ ਆਪ ਇੰਨਾ ਜ਼ਿਆਦਾ ਯਾਨੀ ਕਿ ਉਹਨਾਂ ਨੂੰ ਦੁੱਖ ਲੱਗਦਾ ਹੈ ਕਿ ਉਹਨਾਂ ਨੂੰ ਹੁੰਦਾ ਹੈ ਮੈਨੂੰ ਚਾਹੇ ਕੁਝ ਹੋ ਜਾਵੇ, ਮੇਰੇ ਬੱਚਿਆਂ ਨੂੰ ਕੁਝ ਨਾ ਹੋਵੇ। ਠੰਡ ਦੇ ਵਿੱਚ ਵੀ ਮਾਵਾਂ ਆਪਣੇ ਬੱਚਿਆਂ ਨੂੰ ਬੁੱਕਲ ਦੇ ਵਿੱਚ ਲੈ ਕੇ ਉਹਨਾਂ ਨੂੰ ਪਿਆਰ ਨਾਲ ਸਵਾਉਂਦੀਆਂ ਨੇ ਨਾ, ਛੋਟੇ ਬੱਚਿਆਂ ਨੂੰ। ਦੇਖੋ, ਆਪ ਚਾਹੇ ਉਹ ਇੱਕ ਅਖਾਣ ਹੈ ਕਿ ਆਪ ਮਾਂ ਗਿੱਲੀ ਥਾਂ ਤੇ ਵੀ ਪੈ ਜਾਂਦੀ ਹੈ, ਬੱਚਿਆਂ ਨੂੰ ਸੁੱਕੀ ਥਾਂ ਤੇ ਪਾਉਂਦੀ। ਅੱਜ ਕੱਲ੍ਹ ਦਾ ਸਿਸਟਮ ਹੋਰ ਹੋ ਗਿਆ ਨਾ, ਪੁਰਾਣੇ ਸਮੇਂ ਦੇ ਵਿੱਚ ਪਤਾ ਕੀ ਹੁੰਦਾ ਸੀਗਾ, ਅੱਜ ਜਿੰਨੀਆਂ ਸਹੂਲਤਾਂ ਨਹੀਂ ਸੀ ਹੁੰਦੀਆਂ। ਬੱਚੇ ਜਿਹੜੇ ਛੋਟੇ ਛੋਟੇ ਬੱਚੇ ਆ ਹਨਾ, ਜਿਵੇਂ ਜਦੋਂ ਸੁੱਤੇ ਪਏ ਵੀ ਬਾਥਰੂਮ ਕਰ ਲੈਂਦੇ ਸੀ ਹਨਾ, ਜਿਹੜਾ ਬਿਸਤਰਾ ਸੀ ਗਿੱਲਾ ਹੋ ਜਾਂਦਾ ਸੀਗਾ। ਸੋ ਕਈ ਵਾਰ ਕੀ ਮਾਵਾਂ ਬੱਚੇ ਨੂੰ ਜਦੋਂ ਇਹੋ ਜਿਹਾ ਕੁਝ ਹੋ ਜਾਣਾ ਤੇ ਮਾਂ ਨੇ ਵਿਚਾਰੇ ਨੇ ਬੱਚੇ ਨੂੰ ਫਿਰ ਸੁੱਕੇ ਥਾਂ ਤੇ ਪਾਉਣਾ ਤੇ ਆਪ ਯਾਨੀ ਕਿ ਉਹ ਗਿੱਲੇ ਥਾਂ ਤੇ ਵੀ ਪੈਣਾ ਮਨਜ਼ੂਰ ਕਰਦੇ। ਮੰਜੇ ਤੇ ਕਿੰਨਾ ਕੁ ਥਾਂ ਹੁੰਦਾ ਇੱਕ ਮੰਜੇ ਦੇ ਉੱਤੇ? ਪੁਰਾਣੇ ਸਮੇਂ ਤੇ ਬੈੱਡ ਨਹੀਂ ਨਾ ਹੁੰਦੇ ਸੀਗੇ, ਮੰਜੇ ਹੁੰਦੇ ਸੀਗੇ। ਮੰਜੇ ਤੇ ਕਿੰਨੀ ਕੁ ਜਗ੍ਹਾ ਹੁੰਦੀ ਆ, ਆਪ ਵੀ ਮਾਂ ਨੇ ਸੌਣਾ, ਬੱਚੇ ਨੂੰ ਵੀ ਸਵਾਉਣਾ। ਮੇਰਾ ਕਹਿਣ ਤੋਂ ਭਾਵ ਹੈ ਬੱਚਿਆਂ ਦੀ ਜਿਹੜੀ ਹੈ ਨਾ ਉਹ ਮਾਤਾ ਪਿਤਾ ਨਾਲ ਇੰਨੀ ਅਟੈਚਮੈਂਟ ਹੈ ਕਿ ਮਾਤਾ ਪਿਤਾ ਦੀ ਜਾਨ ਬੱਚਿਆਂ 'ਚ ਹੁੰਦੀ, ਉਵੇਂ ਹੀ ਗੁਰੂ ਦੀ ਜਾਨ ਆਪਣੇ ਸਿੱਖਾਂ ਦੇ ਵਿੱਚ ਹੁੰਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸਿੱਖਾਂ ਨੂੰ ਬੱਚਿਆਂ ਵਾਂਗੂ ਪਿਆਰ ਕਰਦੇ ਸੀ। ਹੁਣ ਹਾਕਮਾਂ ਨੇ ਸੋਚਿਆ, ਜ਼ੁਲਮੀ ਔਰੰਗਜ਼ੇਬ ਤੇ ਉਹਦੀ ਜਿਹੜੀ ਜੋ ਵੀ ਉਹਦੀ ਹਨਾ ਮੰਤਰੀ ਮੰਡਲ, ਉਹਦਾ ਜੋ ਵੀ ਸਾਰਾ ਤਾਮਝਾਮ ਸੀ, ਉਹਨਾਂ ਲੋਕਾਂ ਨੇ ਸੋਚਿਆ ਕਿ ਪਹਿਲਾਂ ਗੁਰੂ ਸਾਹਿਬ ਤੋਂ ਪਹਿਲਾਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਸਿੱਖਾਂ ਨੂੰ ਸ਼ਹੀਦ ਕਰਦੇ ਆ, ਕੀ ਪਤਾ ਉਹਨਾਂ ਦਾ ਮਨ ਡੋਲ ਜਾਵੇ, ਡਰ ਜਾਣ ਸ਼ਾਇਦ ਉਹ, ਜਾਂ ਉਹ ਕੀ ਪਤਾ ਆਪਣੇ ਸਿੱਖਾਂ ਨੂੰ ਸ਼ਹੀਦ ਨਾ ਹੋਣ ਦੇਣ ਹਨਾ, ਉਹਨਾਂ ਨੂੰ ਬਚਾਉਣ ਦੀ ਖਾਤਰ ਆਪਣੀ ਗੱਲ ਮੰਨ ਲੈਣ ਕਿ ਹਿੰਦੂ ਧਰਮ ਜਿਹੜਾ ਹੈਗਾ ਆ ਉਹਦੀ ਰੱਖਿਆ ਨਾ ਕਰਨ ਉਹ। ਇਸ ਕਰਕੇ ਉਹਨਾਂ ਨੇ ਦਹਿਸ਼ਤ ਪੈਦਾ ਕਰਨ ਲਈ ਤੇ ਮਮਤਾ ਦੀ ਜਿਹੜੀ ਸੀਗੀ ਨਾ ਭਾਵਨਾ, ਉਹਨੂੰ ਐਕਸਪਲੋਇਟ ਕਰਨ ਦੇ ਲਈ ਪਹਿਲਾਂ ਗੁਰਸਿੱਖਾਂ ਨੂੰ ਸ਼ਹੀਦ ਕੀਤਾ, ਪਹਿਲਾਂ ਇੱਕ ਨੂੰ ਸ਼ਹੀਦ ਕੀਤਾ। ਸਭ ਤੋਂ ਪਹਿਲਾਂ ਵਾਰੀ ਆਈ ਕਿਹਨਾਂ ਦੀ?
ਆਖੋ ਪਿਆਰ ਨਾਲ, ਧੰਨ ਧੰਨ ਭਾਈ ਮਤੀ ਦਾਸ। ਸਭ ਤੋਂ ਪਹਿਲਾਂ ਵਾਰੀ ਆਈ ਭਾਈ ਮਤੀ ਦਾਸ ਜੀ ਦੀ। ਉਸ ਤੋਂ ਬਾਅਦ ਹਾਂ, ਪਿਆਰ ਨਾਲ ਆਖੋ, ਧੰਨ ਧੰਨ ਭਾਈ ਸਤੀ ਦਾਸ ਜੀ। ਤੀਜੀ ਵਾਰੀ ਕਿਹਨਾਂ ਦੀ ਆਈ? ਧੰਨ ਧੰਨ ਭਾਈ ਦਿਆਲ ਦਾਸ ਜੀ। ਸ਼ਹੀਦ ਕਿਵੇਂ ਕੀਤਾ? ਮਤਲਬ ਬਿਆਨ ਕਰਨਾ ਵੀ ਔਖਾ ਹੈ ਉਹਨਾਂ ਤਰੀਕਿਆਂ ਨੂੰ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ। ਤੁਹਾਨੂੰ ਪਤਾ ਹੈ, ਕਾਫੀਆਂ ਨੂੰ ਪਤਾ ਹੈ। ਇੱਕ ਕਰਦ ਹੁੰਦੀ ਨਾ, ਨਾਈਫ ਹੁੰਦੀ ਹੈ ਨਾ, ਉਹ ਦੇਖੋ ਆਪਣਾ ਕਈ ਵਾਰੀ ਕੋਈ ਐਪਲ ਵਗੈਰਾ ਕੱਟਣ ਲੱਗਿਆ, ਫਰੂਟ ਜਾਂ ਵੈਜੀਟੇਬਲ ਕੱਟਣ ਲੱਗਿਆ, ਮਾੜਾ ਜਿਹਾ ਕੱਟ ਲੱਗ ਜੇ ਕਿੰਨਾ ਦਰਦ ਹੁੰਦਾ ਦੇਖੋ, ਹੁੰਦਾ ਕਿ ਨਹੀਂ? ਆਰਾ ਦੇਖ ਲਓ, ਆਰਾ ਕਿੰਨਾ ਤਿੱਖਾ ਹੁੰਦਾ, ਕਿੰਨੇ ਦੰਦੇ ਹੁੰਦੇ ਆਰੇ ਦੇ, ਹਨਾ? ਇਮੇਜਿਨ ਕਰਕੇ ਦੇਖੋ ਕਿ ਆਰਾ ਜਿਹੜਾ ਆ ਤੁਹਾਡੇ ਹੱਥ ਤੇ ਚੱਲ ਜਾਵੇ ਆਰਾ, ਕਿੰਨਾ ਦਰਦ ਹੋਊਗਾ। ਚੀਕਾਂ ਨਾ ਤੁਹਾਡੀਆਂ ਜਿਹੜੀਆਂ ਨੇ ਉਹ ਤੁਹਾਡੇ ਘਰ ਤੱਕ ਸੁਣਨਗੀਆਂ। ਮਤਲਬ sort of it will be unbearable pain. ਤੇ ਭਾਈ ਮਤੀ ਦਾਸ ਜੀ ਦੇ ਸੀਸ ਤੋਂ ਆਰਾ ਚੱਲਿਆ, ਸੀਸ ਤੋਂ ਲੈ ਕੇ ਹੇਠਾਂ ਤੱਕ ਉਹਨਾਂ ਨੂੰ ਆਰੇ ਦੇ ਨਾਲ ਦੋ ਹਿੱਸਿਆਂ ਦੇ ਵਿੱਚ ਚੀਰ ਦਿੱਤਾ ਗਿਆ। ਆਖੋ ਪਿਆਰ ਨਾਲ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਭਾਈ ਸਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ? ਹਾਂਜੀ, ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਕਾਹਦੇ ਨਾਲ? ਆਰੇ ਨਾਲ, ਹਨਾ? ਕਹਿਣਾ ਬੜਾ ਸੌਖਾ ਹੈ, ਕਹਿਣਾ ਤਾਂ ਬਹੁਤ ਸੌਖਾ ਹੈ, ਪਰ ਇਮੇਜਿਨ ਕਰਕੇ ਦੇਖੋ, ਕਰਦ ਦੇ ਨਾਲ ਮਾੜੀ ਜਿਹੀ ਆਪਣੇ ਕੱਟ ਲੱਗ ਜੇ ਕਿੰਨਾ ਦਰਦ ਹੁੰਦਾ। ਸਾਰਾ ਹੱਥ ਵੱਢੀਏ ਇੱਕ ਕਰਦ ਦੇ ਨਾਲ, ਦਰਦ ਨਾਲ ਕੁਰਲਾ ਉੱਠਾਂਗੇ ਆਪਾਂ, ਮਤਲਬ ਚੀਕ ਉੱਠਾਂਗੇ ਦਰਦ ਨਾਲ, ਤੇ ਸਾਰਾ ਸਰੀਰ ਵੱਢਿਆ ਜਾਣਾ ਆਰੇ ਨਾਲ, ਸੋਚ ਕੇ ਦੇਖੋ। ਹਾਂਜੀ, ਅੱਗੋਂ ਉਸ ਤੋਂ ਬਾਅਦ ਵਾਰੀ ਆਉਂਦੀ ਕਿਹਨਾਂ ਦੀ? ਭਾਈ ਸਤੀ ਦਾਸ ਜੀ ਦੀ। ਭਾਈ ਸਤੀ ਦਾਸ ਜੀ ਦੀ ਵਾਰੀ ਆਉਂਦੀ ਉਸ ਤੋਂ ਬਾਅਦ। ਉਹਨਾਂ ਨੂੰ ਪਤਾ ਕਿਵੇਂ ਸ਼ਹੀਦ ਕੀਤਾ? ਹਾਂ, ਬੜਾ ਸੌਖਾ ਹੈ, ਕਹਿ ਦੇਣਾ ਤਾਂ ਬਹੁਤ ਸੌਖਾ ਹੈ, ਵੀ ਰੂੰ ਚ ਲਪੇਟ ਕੇ ਅੱਗ ਲਾ ਤੀ। ਸੋਚ ਕੇ ਦੇਖੋ, ਕਈ ਵਾਰੀ ਰੋਟੀ ਪਕਾਉਂਦੇ ਆ, ਤਵੇ ਤੇ ਹੱਥ ਲੱਗ ਜੇ ਨਾ, ਮਾੜਾ ਜਿਹਾ ਆਪਣੀ ਉਂਗਲ ਲੱਗ ਜਾਵੇ, ਥੋੜੇ ਚਿਰ ਬਾਅਦ ਹੀ ਛਾਲੇ ਹੋ ਜਾਂਦੇ ਆ ਨਾ, ਛਾਲਾ ਹੋ ਜਾਂਦਾ ਉਂਗਲ ਤੇ ਮਾੜਾ ਜਿਹਾ, ਯਾਨੀ ਕਿ ਤਵਾ ਗਰਮ ਹੈ, ਹਨਾ, ਜਿਹੜੀ ਹੌਟ ਪਲੇਟ ਜਿਹੜੀ ਹੁੰਦੀ ਹੈ on which we make breads, ਰੋਟੀਆਂ ਜਿੱਥੇ ਬਣਾਉਣੇ ਆ, ਮਾੜਾ ਜਿਹਾ ਉੱਤੇ ਲੱਗ ਗਿਆ, ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਹੁੰਦਾ ਕਿ ਨਹੀਂ? ਤੇ ਉਸ ਤੋਂ ਬਾਅਦ ਕਈ ਘੰਟਿਆਂ ਤੱਕ ਉਹ ਦਰਦ ਜਿਹੜਾ ਆ ਆਪਾਂ ਨੂੰ ਸਤਾਉਂਦਾ ਰਹਿੰਦਾ ਹੈ ਨਾ, ਛਾਲਾ ਵੀ ਹੋ ਜਾਂਦਾ ਕਈ ਵਾਰੀ ਉਂਗਲ ਤੇ।
ਹਾਂਜੀ, ਤੇ ਇੱਥੇ ਬਸ ਨਹੀਂ, ਤੁਸੀਂ ਦੇਖਿਓ ਕਦੇ ਲੋਹੜੀ ਬਾਲਦੇ ਆ ਨਾ, ਘਰਾਂ 'ਚ ਲੋਹੜੀ ਬਾਲਦੇ ਆ, ਸਰਦੀਆਂ ਦਾ ਮੌਸਮ ਹੁੰਦਾ, ਫਿਰ ਵੀ ਉਹ ਅੱਗ ਦੇ ਕੋਲੇ ਖੜਨਾ ਮੁਸ਼ਕਲ ਹੋ ਜਾਂਦਾ ਹੈ। ਠੀਕ ਹੈ, ਕਦੇ ਤੁਹਾਡੇ ਘਰੇ ਕਿਸੇ ਨੇ ਚੁੱਲ੍ਹਾ ਬਾਲਿਆ ਹੋਵੇ ਤੇ ਸੋਚ ਕੇ ਦੇਖੋ, ਚੁੱਲ੍ਹੇ ਦੇ ਕੋਲੇ ਜ਼ਿਆਦਾ ਚਿਰ ਨਹੀਂ ਬੈਠ ਸਕਦੇ ਆਪਾਂ, ਨਹੀਂ ਨਾ ਬੈਠ ਸਕਦੇ। ਕਦੇ ਪਟਾਕਾ ਚਲਾਉਂਦੇ ਆ, ਕਿਸੇ ਦੇ ਹੱਥ 'ਚ ਕੋਈ ਬੰਬ ਚੱਲ ਗਿਆ ਹੋਵੇ ਤੇ ਉਹ ਦੇਖੋ ਤੁਸੀਂ ਕਿੰਨਾ ਉਹ ਅੱਗ ਦਾ ਜਿਹੜਾ ਪ੍ਰਭਾਵ ਮਾੜਾ ਹੁੰਦਾ ਹੈ। ਕਿਸੇ ਦੇ ਕਈ ਵਾਰੀ ਕੋਈ ਆਪਾਂ ਦੇਖਦੇ ਹਾਂ ਕਿਸੇ ਕਾਰਨ ਅੱਗ ਲੱਗ ਜਾਂਦੀ, ਅੱਗ 'ਚ ਝੁਲਸ ਜਾਂਦੇ ਆ ਲੋਕ, ਕਿਵੇਂ ਸਰੀਰ ਦਾ ਕੀ ਹਾਲ ਹੋ ਜਾਂਦਾ ਨਾ, ਹਨਾ। ਇੰਨਾ ਤਾਂ ਕਾਫੀਆਂ ਨੇ ਇਮੈਜਿਨ ਐਕਸਪੀਰੀਅੰਸ ਕੀਤਾ ਹੋਊਗਾ ਵੀ ਤਵੇ ਨਾਲ ਹੱਥ ਲੱਗ ਗਿਆ ਜਾਂ ਕਿਸੇ ਗਰਮ ਕੜਾਹੀ ਨਾਲ ਲੱਗ ਗਿਆ ਆਪਣਾ ਹੱਥ, ਕੀਤਾ ਹੋਊਗਾ ਕਾਫੀਆਂ ਨੇ। ਇੰਨਾ ਕੁ ਵੀ ਕੀਤਾ ਹੋਊਗਾ ਵੀ ਜਦੋਂ ਅੱਗ ਬਲਦੀ ਹੁੰਦੀ ਹੈ ਕੋਲੇ ਜ਼ਿਆਦਾ ਦੇਰ ਖੜਿਆ ਨਹੀਂ ਜਾਂਦਾ, ਕੀਤਾ ਨਾ। ਹੁਣ ਸੋਚ ਕੇ ਦੇਖੋ, ਅੱਖਾਂ ਬੰਦ ਕਰੋ ਇੱਕ ਵਾਰੀ, ਤੁਹਾਡੇ ਸਰੀਰ ਦੇ ਦੁਆਲੇ ਰੂੰ ਲਪੇਟ ਦਿੱਤਾ ਗਿਆ, ਰੂੰ ਦੇ ਉੱਤੇ ਤੇਲ ਪਾ ਦਿੱਤਾ ਗਿਆ ਤੇ ਥੱਲੋਂ ਇੱਕ ਮਾਚਿਸ ਦੀ ਤੀਲੀ ਦੇ ਨਾਲ ਅੱਗ ਲਾ ਦਿੱਤੀ ਗਈ। ਸੋਚ ਕੇ ਦੇਖੋ ਜ਼ਰਾ, ਇਮੈਜਿਨ ਕਰੋ ਵੀ ਕੀ ਹੋ ਰਿਹਾ। ਥੱਲੋਂ ਅੱਗ ਚੱਲ ਰਹੀ ਹੈ, ਸਾਰਾ ਸਰੀਰ ਤੁਹਾਡਾ ਅੱਗ ਦੇ ਭਾਂਬੜਾਂ ਦੇ ਵਿੱਚ ਘਿਰ ਗਿਆ। ਦੇਖੋ, ਸੋਚ ਕੇ ਦੇਖੋ। ਆਖੋ ਸਤਿਨਾਮ ਸ੍ਰੀ, ਆਖੋ ਸਤਿਨਾਮ ਸ੍ਰੀ, ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਔਖਾ ਹੈ ਨਾ, ਹੈ ਨਾ? ਤੀਜੀ ਸ਼ਹਾਦਤ ਤਾਂ ਮੈਂ ਬਿਆਨ ਨਹੀਂ ਕਰ ਸਕਦਾ, ਮੈਨੂੰ ਹੁਣ ਮਤਲਬ it's difficult for me. ਜਿਹੜੀ ਤੀਜੀ ਸ਼ਹਾਦਤ ਤਾਂ ਮੈਂ ਦੱਸ ਨਹੀਂ ਸਕਦਾ ਕਿਵੇਂ ਹੋ ਰਹੀ ਹੈ ਨਾ। I'm sorry for that. ਮੈਂ ਕੋਈ ਪਖੰਡ ਨਹੀਂ ਕਰ ਰਿਹਾ ਕੋਈ, ਹੈ ਨਾ, ਤੁਹਾਨੂੰ ਕੋਈ ਉਹ ਨਹੀਂ, ਪਰ ਮਤਲਬ ਮੁਸ਼ਕਿਲ ਹੈ ਜਿਹੜੀ। ਸੋਚ ਕੇ ਦੇਖੋ, ਆਪ ਹੀ ਅੱਖਾਂ ਬੰਦ ਕਰਕੇ ਦੇਖੋ, ਤੁਹਾਡੇ ਸਿਰ ਤੇ ਆਰਾ ਚੱਲ ਰਿਹਾ ਯਾਰ, ਆਰਾ। My dear students, my dear brothers and sisters, kindly close your eyes and imagine a knife, not even a knife, a saw. Saw ਹੁੰਦੀ ਨਾ, ਆਰੇ ਨੂੰ ਆਪਾਂ saw ਕਹਿ ਦਿੰਦੇ ਹਾਂ। It's running on your head, cutting your body into two pieces. Streams of blood are flowing out from your body. ਖੂਨ ਦੀਆਂ ਧਾਰਾਂ ਤੁਹਾਡੇ ਸਰੀਰ ਚੋਂ ਚੱਲ ਰਹੀਆਂ ਨੇ, ਕੋਈ ਨਹੀਂ ਤੁਹਾਨੂੰ ਬਚਾਉਣ ਵਾਲਾ, ਨਾ ਮਾਂ ਨਾ ਪਿਓ, ਕੋਈ ਨਹੀਂ ਬਚਾ ਰਿਹਾ, ਸਾਰੇ ਤਮਾਸ਼ਾ ਦੇਖ ਰਹੇ ਖੜੇ ਹੋ ਕੇ।
ਤੁਹਾਡੇ ਆਲੇ ਦੁਆਲੇ, ਸਰੀਰ ਦੇ ਦੁਆਲੇ ਰੂੰ ਲਪੇਟਿਆ ਹੋਇਆ, ਰੂੰ, ਉਸ ਤੇ ਤੇਲ ਪਾ ਦਿੱਤਾ ਮਿੱਟੀ ਦਾ, ਜਿਹੜਾ ਵੀ ਤੇਲ ਚਲੋ ਉਹਨਾਂ ਨੇ ਪਾਇਆ ਹੋਊਗਾ। ਭਾਂਬੜ ਮੱਚ ਰਿਹਾ ਅੱਗ ਦੇ ਵਿੱਚ, ਤੁਹਾਡਾ ਸਰੀਰ ਜਿੰਦਾ ਜਲ ਰਿਹਾ, ਜਿੰਦਾ। ਕਿੰਨਾ ਮੁਸ਼ਕਿਲ ਹੈ ਨਾ। ਤੀਜੀ ਸ਼ਹਾਦਤ ਮੈਂ ਕੋਸ਼ਿਸ਼ ਕਰਾਂਗਾ, ਜਿਸ ਦਿਨ ਆਪਣਾ ਸਮਾਗਮ ਹੋਇਆ ਉਸ ਦਿਨ ਤੁਹਾਨੂੰ ਮੈਂ ਉਹ ਸੁਣਾਵਾਂਗਾ ਉਹਦਾ ਸਾਕਾ। ਬਹੁਤ ਮੁਸ਼ਕਿਲ ਹੈ ਕਰੀ ਨਾ। ਸਾਰੇ ਸੁਰਤਾਂ ਆਪਣੀਆਂ ਲੈ ਚੱਲੀਏ ਚਾਂਦਨੀ ਚੌਕ। ਵੇਖੋ, ਪਲੀਜ਼ ਮੇਰੀ ਰਿਕੁਐਸਟ, ਹੱਥ ਬੰਨ੍ਹ ਕੇ, ਬੜਾ ਮਹਾਨ ਦਿਨ ਹੈ ਅੱਜ, ਬੜਾ ਮਹਾਨ। ਉਹ ਗੁਰਸਿੱਖਾਂ ਪਿਆਰਿਆਂ ਨੇ ਆਪਣੇ ਗੁਰੂ ਦੇ ਨਾਲ ਪ੍ਰੀਤ ਨਿਭਾ ਦਿੱਤੀ ਯਾਰ। ਆਪਾਂ ਤਾਂ ਇੰਨੇ ਕਿਰਤ ਤੁਸੀਂ ਦੇਖੇ ਹੋਵੋਗੇ, ਆਪਾਂ ਤਾਂ ਸਕੇ ਮਾਂ ਪਿਓ ਨੂੰ ਕਈ ਵਾਰੀ ਮਾੜਾ ਬੋਲਣ ਲੱਗ ਪੈਂਦੇ ਹਾਂ, ਸਕੇ ਮਾਂ ਪਿਓ ਨਾਲ ਰੁੱਸ ਜਾਂਦੇ ਹਾਂ, ਹਨਾ। ਉਹਨਾਂ ਨੇ ਆਪਣੀ ਜਾਨ ਦੀ ਵੇਖ ਲਓ ਕੁਰਬਾਨੀ ਦੇ ਕੇ ਗੁਰੂ ਨਾਲ ਪ੍ਰੀਤ ਨਿਭਾ ਦਿੱਤੀ, ਹਿੰਦੂ ਧਰਮ ਦੀ ਰੱਖਿਆ ਖਾਤਰ। ਸੱਚ ਹੈ, ਕੋਈ ਮੰਨੇ ਚਾਹੇ ਨਾ। ਇਹ ਜਿਹੜੇ ਸਾਕੇ ਹੋਏ, ਚਾਂਦਨੀ ਚੌਂਕ ਦਿੱਲੀ ਦਾ ਗਵਾਹ ਹੈ ਇਸ ਗੱਲ ਦਾ। ਇਹ ਜਿਹੜੇ ਸਾਕੇ ਹੋਏ ਸਿਰਫ ਤੇ ਸਿਰਫ ਹਿੰਦੂ ਧਰਮ ਦੀ ਰੱਖਿਆ ਖਾਤਰ ਹੋਏ ਸੀ। ਅੱਜ ਬੜੇ ਲੋਕ ਹੋਣਗੇ ਕੱਟੜਵਾਦੀ ਹਿੰਦੂ ਜਿਹੜੇ ਸਿੱਖਾਂ ਨੂੰ ਮਾੜਾ ਕਹਿੰਦੇ ਆ, ਬੜੇ ਲੋਕ ਹੋਣਗੇ ਕੱਟੜਵਾਦੀ ਸਿੱਖ ਜਿਹੜੇ ਹਿੰਦੂਆਂ ਨੂੰ ਮਾੜਾ ਕਹਿੰਦੇ ਆ, ਪਰ ਹਿੰਦੂ ਤੇ ਸਿੱਖ ਇੱਕ ਸੀ, ਇੱਕ ਹਨ ਤੇ ਇੱਕ ਰਹਿਣਗੇ। ਗੁਰੂ ਸਾਹਿਬ ਦੀਆਂ ਕੁਰਬਾਨੀਆਂ ਇਸ ਚੀਜ਼ ਦੀ ਮਿਸਾਲ ਹੈ, ਇਸ ਦੀ ਗਵਾਹੀ ਭਰਦੀਆਂ ਨੇ। ਉਹਨਾਂ ਗੁਰਸਿੱਖਾਂ ਨੂੰ ਅੱਜ ਆਪਾਂ ਯਾਦ ਕਰਦੇ ਹਾਂ। ਕੋਈ ਉਹਨਾਂ ਦਾ ਹੋਰ ਗੁਨਾਹ ਨਹੀਂ ਸੀ, ਕੋਈ ਉਹਨਾਂ ਦਾ ਕੋਈ ਨਿੱਜੀ ਕੋਈ ਕਾਰਨ ਨਹੀਂ ਸੀ, ਸਿਰਫ ਪਰਉਪਕਾਰ ਦੀ ਖਾਤਰ ਆਪਣੀ ਜਾਨ ਦੀ ਬਲੀ ਦੇ ਦਿੱਤੀ ਉਹਨਾਂ ਨੇ, ਜਾਨ ਦੀ ਕੁਰਬਾਨੀ ਦੇ ਦਿੱਤੀ। ਆਓ ਉਹਨਾਂ ਨੂੰ ਯਾਦ ਕਰੀਏ। ਸਾਰੇ ਲੱਕ ਸਿੱਧੇ ਕਰ ਲਓ ਆਪਣੇ, ਸਿਟ ਸਟ੍ਰੇਟ, ਅੱਖਾਂ ਬੰਦ ਕਰਕੇ ਸੁਰਤ ਉੱਥੇ ਲੈ ਕੇ ਚੱਲੋ। ਤੁਹਾਡੇ ਸਾਹਮਣੇ ਸੋਚ ਕੇ ਦੇਖੋ, ਸ਼ਹੀਦ ਹੋ ਰਹੇ ਆ ਸਿੱਖ। ਨੇਤਰ ਬੰਦ ਕਰੋ, ਹੱਥ ਜੋੜੋ। ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ। ਗਾਓ ਜੀ ਸਾਰੇ।
ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ।
ਇੰਨਾ ਪਿਆਰ ਨਾਲ ਗਾਉਣਾ ਆ, ਇੰਨਾ ਪਿਆਰ ਨਾਲ ਗਾਉਣਾ ਵੀ ਤੁਹਾਡੀ ਜਿਹੜੀ ਆਵਾਜ਼ ਹੈ ਨਾ, ਜ਼ਿਆਦਾ ਉੱਚੀ ਨਹੀਂ ਮੈਂ ਕਹਿ ਰਿਹਾ, ਪਰ ਇੰਨੀ ਪਿਆਰ ਤੇ ਸ਼ਰਧਾ ਨਾਲ ਗਾਓ ਕਿ ਉਹ ਗੁਰਸਿੱਖਾਂ ਦੀਆਂ ਰੂਹਾਂ ਤੱਕ ਤੁਹਾਡੀ ਜਿਹੜੀ ਹੈ ਨਾ ਆਵਾਜ਼ ਪਹੁੰਚ ਜਾਵੇ। ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ।
ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ।
ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ।
ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ।
ਧੰਨ ਧੰਨ ਭਾਈ ਦਿਆਲ ਦਾਸ ਜੀ, ਧੰਨ ਧੰਨ ਭਾਈ ਦਿਆਲ ਦਾਸ ਜੀ।
ਧੰਨ ਭਾਈ ਦਿਆਲ ਦਾਸ ਜੀ, ਧੰਨ ਧੰਨ ਭਾਈ ਦਿਆਲ ਦਾਸ ਜੀ।
ਧੰਨ ਹੈ, ਧੰਨ ਹੈ, ਧੰਨ ਹੈ ਭਾਈ ਮਤੀ ਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਭਾਈ ਮਤੀ ਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਭਾਈ ਸਤੀ ਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਭਾਈ ਸਤੀ ਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਭਾਈ ਦਿਆਲ ਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਭਾਈ ਦਿਆਲ ਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਹੈ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ। ਗਾਓ ਪਿਆਰੇ, ਗਾਓ, ਗਾਓ। ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਘਰ ਨੌ ਨਿਧ ਆਵੈ ਧਾਏ,
ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ।
ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ।